ਕਿਹੜਾ ਵੇਲਾ ਹੋ ਗਿਆ ਗਈਆਂ ਨੂੰ, ਹਜੇ ਤੱਕ ਨਹੀਂ ਬੌੜੀਆਂ। ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਇਹ ਦੋਵੇਂ ਗਈਆਂ ਤਾਂ ਗਈਆਂ ਕਿੱਥੇ ਨੇ, ਹਜੇ ਤੱਕ ਆਈਆਂ ਕਾਹਤੋਂ ਨਹੀਂ? ਲੈ, ਉਹ ਆਉਂਦੀਆਂ ਨੇ ਤੁਰੀਆਂ।
ਲੈ ਦੱਸ ਮੰਮੀ, ਬਾਹਲਾ ਹੀ ਮਾੜਾ ਹੋਇਆ ਵਿਚਾਰੀ ਨਾਲ। ਮੈਨੂੰ ਤਾਂ ਹਜੇ ਵੀ ਸੋਚ ਸੋਚ ਕੇ ਨਾ ਟੈਨਸ਼ਨ ਹੋਈ ਜਾਂਦੀ ਆ। ਦੱਸ, ਵਿਚੋਲੇ ਨੂੰ ਇੰਨਾ ਨਹੀਂ ਸੀ ਪਤਾ ਵੀ ਕਿਹੋ ਜਿਹੇ ਬੰਦੇ ਨੇ, ਖਾਸਾ ਹੀ ਓਹਲਾ ਰੱਖ ਗਿਆ ਉਹ। ਵਿਚਾਰੀ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਸੀ। ਮੇਰੇ ਤਾਂ ਅੱਖਾਂ ਸਾਹਮਣੇ ਉਹ ਸੀਨ ਹੀ ਨਹੀਂ ਜਾਂਦਾ।
ਮੈਨੂੰ ਤਾਂ ਆਪ ਪੁੱਤ, ਉਹਦਾ ਸੋਚ ਸੋਚ ਕੇ ਬਹੁਤਾ ਹੀ ਦੁੱਖ ਆਈ ਜਾਂਦਾ। ਇੰਨੀ ਸੋਹਣੀ ਸੁਨੱਖੀ ਕੁੜੀ ਸੀ।
ਚਲੋ, ਕਰ ਵੀ ਕੀ ਸਕਦੇ ਆ ਮੰਮੀ। ਭਾਬੀ ਨੂੰ ਵੀ ਦੇਖੀਏ ਅੰਦਰ, ਸਵੇਰ ਦੀ ਕੱਲੀ ਬੈਠੀ ਆ ਉਹ, ਦੇਖੀਏ ਤਾਂ ਸਹੀ ਕੀ ਕਰਦੀ ਆ। ਭਾਬੀ, ਬਾਹਲੀ ਥਕਾਵਟ ਜਿਹੀ ਹੋ ਗਈ, ਸਿਰ ਜਾ ਵੀ ਦੁਖੀ ਜਾਂਦਾ, ਘੁੱਟ ਘੁੱਟ ਚਾਹ ਬਣਾ ਲਿਆ।
ਨਾ ਕੀ ਗੱਲ, ਤੁਹਾਨੂੰ ਮੈਂ ਵਿਹਲੀ ਦੇਖਦੀ ਆ? ਨਾਲੇ ਜਿਨ੍ਹਾਂ ਦੇ ਗਈਆਂ ਸੀ, ਉਹਨਾਂ ਨੇ ਤੁਹਾਨੂੰ ਚਾਹ ਨਹੀਂ ਪੁੱਛੀ?
ਚਾਹ ਤਾਂ ਉਹਨਾਂ ਨੇ ਪੁੱਛੀ ਸੀ ਭਾਬੀ, ਪਰ ਅਸੀਂ ਉਹ ਹੀ ਨਹੀਂ ਪੀਤੀ। ਉਹ ਚੰਗਾ ਥੋੜੀ ਲੱਗਦਾ, ਮਾਹੌਲ ਤਾਂ ਤੁਹਾਨੂੰ ਪਤਾ ਉਹਨਾਂ ਦੇ ਘਰ ਦਾ ਕਿਹੋ ਜਿਹਾ ਹੋਇਆ ਹੋਇਆ।
ਅੱਛਾ, ਜਾਣੀ ਕਿ ਸੀਤੋ ਤਾਈ ਦੇ ਜਾ ਕੇ ਆਏ ਹੋ?
ਹਾਂ ਪੁੱਤ, ਤੇਰੀ ਸੀਤੋ ਤਾਈ ਦੇ ਜਾ ਕੇ ਆਏ ਆ। ਉਹ ਤਾਂ ਬਾਹਲਾ ਹੀ ਰੋਂਦੀ ਸੀ।
ਅੱਛਾ ਮੰਮੀ, ਉਹ ਤਾਂ ਨਾ ਉੱਤੋਂ ਉੱਤੋਂ ਡਰਾਮੇ ਕਰਦੀਆਂ ਨੇ, ਅਸਲ ਵਿੱਚ ਤਾਂ ਉਹਨਾਂ ਦੀ ਧੀ ਦਾ ਹੀ ਸਾਰਾ ਕਸੂਰ ਆ।
ਉਹ ਨਹੀਂ ਨਹੀਂ ਭਾਬੀ, ਤੈਨੂੰ ਕੋਈ ਗਲਤ ਫਹਿਮੀ ਆ। ਉਹਨਾਂ ਦੀ ਧੀ 'ਚ ਥੋੜੀ ਨੁਕਸ ਆ, ਨੁਕਸ ਤਾਂ ਉਹਦੀ ਸੱਸ 'ਚ ਆ, ਜਿਹੜੀ ਇਹੋ ਜਿਹੀ ਆ ਕਪੱਤੀ।
ਉਹ ਰਹਿਣ ਦੇ ਦੀਦੀ, ਸੱਸਾਂ ਤਾਂ ਨਾ ਸਾਰੀਆਂ ਹੀ ਇੱਕੋ ਜਿਹੀਆਂ ਹੁੰਦੀਆਂ ਨੇ। ਉਹ ਕਹਿੰਦੇ ਨੇ ਨਾ, ਜਿਹੜਾ ਕੱਟੇ ਉਹੀ ਜਾਣੇ।
ਭਾਬੀ, ਮੈਨੂੰ ਐਂ ਲੱਗਦਾ ਤੂੰ ਸੱਸਾਂ ਬਾਰੇ ਬਾਹਲੀ ਹੋਈ ਗਲਤ ਫਹਿਮੀ ਪਾਲੀ ਬੈਠੀ ਆ। ਆ ਪੰਜ ਉਂਗਲਾਂ ਨੇ, ਬਰਾਬਰ ਨਹੀਂ ਹੁੰਦੀਆਂ ਕਦੇ।
ਉਹ ਮੈਨੂੰ ਵੀ ਪਤਾ ਵੀ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਪਰ ਹੁੰਦੀਆਂ ਤਾਂ ਇੱਕ ਹੱਥ ਦੀਆਂ ਹੀ ਨੇ।
ਪੁੱਤ, ਕਿਸੇ ਦੀ ਗੱਲ ਪਿੱਛੇ ਤੁਸੀਂ ਆਪਸ 'ਚ ਕਿਉਂ ਬਹਿਸੀ ਜਾਂਦੀ ਹੋ?
ਰਹਿਣ ਦੋ ਮੰਮੀ, ਕਹਿਣ ਦਾ ਤਾਂ ਕੋਈ ਫਾਇਦਾ ਹੀ ਨਹੀਂ। ਨਾਲੇ ਜਿਹਦੀ ਤੁਸੀਂ ਧੀ ਸਿਆਣੀ ਕਹਿੰਦੇ ਹੋ ਨਾ, ਉਹਨਾਂ ਦੇ ਪਿੰਡ ਮੇਰੀ ਸਹੇਲੀ ਵਿਆਹੀ ਹੋਈ ਆ, ਉਹਨੇ ਮੈਨੂੰ ਉਹਦੀ ਕੱਲੀ ਕੱਲੀ ਇਨਫੋਰਮੇਸ਼ਨ ਦਿੱਤੀ ਆ।
ਇਹਦੀ ਇਨਫੋਰਮੇਸ਼ਨ ਤਾਂ ਤੈਨੂੰ ਮਿਲ ਗਈ, ਗਾਂਹ ਜਿਹੜੀ ਉਹਦੀ ਸੱਸ ਉਹਦੇ ਨਾਲ ਚਲਾਕੀਆਂ ਕਰਦੀ ਆ, ਉਹ ਇਨਫੋਰਮੇਸ਼ਨ ਨਹੀਂ ਮਿਲੀ ਤੈਨੂੰ?
ਉਹ ਰਹਿਣ ਦੇ ਦੀਦੀ, ਸੱਸ ਤਾਂ ਉਹਦੀ ਇੰਨੀ ਚੰਗੀ ਆ, ਜਾਂਦੀ ਨੂੰ ਹੱਥ 'ਚ ਚਾਬੀਆਂ ਫੜਾਤੀਆਂ, ਨਹੀਂ ਕਿਹੜੀ ਸੱਸ ਫੜਾਉਂਦੀ ਆ?
ਭਾਬੀ, ਮੈਨੂੰ ਐਂ ਕਿਉਂ ਲੱਗਦਾ ਵੀ ਤੂੰ ਗੱਲ-ਗੱਲ ਤੇ ਮੰਮੀ ਨੂੰ ਵਿੱਚ ਘੜੀਸੀ ਜਾਂਦੀ ਆ?
ਜਿੰਨਾ ਪਿਆਰ ਭਾਬੀ ਤੈਨੂੰ ਮੰਮੀ ਕਰਦੀ ਆ ਨਾ, ਇੰਨਾ ਕੋਈ ਕਿਸੇ ਨੂੰ ਕਰਦਾ ਨਹੀਂ ਹੋਣਾ। ਨਾਲੇ ਉਹਦੀ ਸੱਸ, ਉਹਨੇ ਤਾਂ ਕੁੱਟ-ਕੁੱਟ ਕੇ ਕੁੜੀ ਦੇ ਨੀਲ ਪਾਏ ਪਏ ਨੇ।
ਮੈਂ ਤਾਂ ਨਹੀਂ ਮੰਨਦੀ ਇਸ ਗੱਲ ਨੂੰ। ਨਾਲੇ ਮੈਂ ਸੁਣਿਆ ਸੀ ਵੀ ਉਹਨੂੰ ਮੇਕਅਪ ਦਾ ਬਾਹਲਾ ਚਾਅ ਸੀ। ਖਬਰ ਇਹੋ ਜਿਹਾ ਕਿਹੜਾ ਪ੍ਰੋਡਕਟ ਵਰਤਿਆ ਹੋਣਾ ਜਿਹਨੇ ਉਹਦੇ ਪਿੰਡੇ ਤੇ ਨੀਲ ਪਾਤੇ।
ਪੁੱਤ, ਉਹ ਤਾਂ ਰੋ ਰਹੀ ਸੀ, ਰੋ ਰੋ ਕੇ ਨਾ ਉਹਦਾ ਬੁਰਾ ਹਾਲ ਹੋਇਆ ਪਿਆ ਸੀ। ਜੇ ਤੂੰ ਉਹਨੂੰ ਆਪ ਦੇਖਦੀ ਨਾ, ਫਿਰ ਤੈਨੂੰ ਪਤਾ ਲੱਗਦਾ ਵੀ ਉਹ ਸੱਚ ਸੀ ਕਿ ਝੂਠ ਸੀ।
ਉਹ ਰਹਿਣ ਦੋ ਮੰਮੀ, ਉਹ ਨਾ ਉਹਦੇ ਡਰਾਮੇ ਨੇ ਆਪਦੇ ਆਪ ਨੂੰ ਸੱਚ ਸਾਬਤ ਕਰਨ ਲਈ। ਨਾਲੇ ਹੁਣ ਫਿਰ ਝੂਠਾ ਪਰਚਾ ਸਹੁਰਿਆਂ ਤੇ ਕਿਵੇਂ ਪਊ ਜੇ ਉਹ ਰੋਊਗੀ ਨਹੀਂ?
ਭਾਬੀ, ਤੇਰੀ ਇਹ ਉਹੀ ਸਹੇਲੀ ਤਾਂ ਨਹੀਂ ਕਿਤੇ ਜਿਹਦਾ ਡਿਵੋਰਸ ਹੋਇਆ ਹੋਇਆ? ਮੈਂ ਸੁਣਿਆ ਉਹਨੇ ਆਪਣੇ ਸਹੁਰੇ ਤੋਂ ਵਾਹਵਾ ਪੈਸੇ ਲਏ ਨੇ, ਹਾਲਾਂਕਿ ਉਹਦੇ ਸਹੁਰਾ ਪਰਿਵਾਰ ਬਾਹਲਾ ਹੀ ਗਰੀਬ ਜਿਹਾ, ਵਿਚਾਰੇ ਦੇਣ ਜੋਗੇ ਵੀ ਨਹੀਂ ਸੀ, ਪਰ ਫੇਰ ਵੀ ਉਹਨਾਂ ਨੇ ਦਿੱਤੇ ਨੇ।
ਉਹ ਰਹਿਣ ਦੇ, ਜਦੋਂ ਉਹਨਾਂ ਨੇ ਉਹਨੂੰ ਇੰਨਾ ਤੰਗ ਕੀਤਾ ਫਿਰ ਉਹਦਾ ਤਾਂ ਹੱਕ ਬਣਦਾ ਹੀ ਆ ਨਾ ਉਹਨਾਂ ਤੋਂ ਪੈਸੇ ਲੈਣ ਦਾ।
ਭਾਬੀ, ਇੱਕ ਗੱਲ ਕਹਾਂ, ਗੁੱਸਾ ਤਾਂ ਨਹੀਂ ਕਰੇਂਗੀ? ਤੇਰੀ ਸਹੇਲੀ ਵੀ ਵੈਸੇ ਘੱਟ ਨਹੀਂ ਹੈਗੀ। ਆਪ ਤਾਂ ਬਸੀ ਨਹੀਂ ਤੇ ਦੂਜੇ ਨੂੰ ਕਿਸੇ ਨੂੰ ਬਸਦਾ ਦੇਖ ਕੇ ਉਹ ਖੁਸ਼ ਨਹੀਂ ਹੁੰਦੀ। ਜਿਹੋ ਜਿਹੀ ਤੇਰੀ ਸਹੇਲੀ ਆਪ ਆ ਨਾ, ਉਹਨੂੰ ਸਾਰੇ ਹੀ ਉਹੋ ਜਿਹੇ ਦਿਸਦੇ ਨੇ।
ਪੁੱਤ, ਤੁਸੀਂ ਕਿਉਂ ਦੋਵੇਂ ਜਣੀਆਂ ਆਪਸ 'ਚ ਬਹਿਸੀ ਜਾਂਦੀ ਹੋ ਕਿਸੇ ਪਿੱਛੇ?
ਮੰਮੀ, ਗੱਲ ਬਹਿਸਣ ਦੀ ਨਹੀਂ ਹੈਗੀ। ਤੁਹਾਨੂੰ ਵੀ ਪਤਾ ਵੀ ਉਹਦਾ ਰੋ ਰੋ ਕੇ ਕਿੰਨਾ ਬੁਰਾ ਹਾਲ ਹੋਇਆ ਹੋਇਆ ਸੀਗਾ। ਉਹ ਕੁੜੀ ਦੇ ਚਿਹਰੇ ਤੋਂ ਹੀ ਪਤਾ ਲੱਗਦਾ ਸੀ ਵੀ ਉਹ ਸੱਚ ਬੋਲਦੀ ਆ ਕਿ ਝੂਠ। ਨਾਲੇ ਜੇ ਉਹਦੇ ਸਹੁਰੇ ਇੰਨੇ ਹੀ ਚੰਗੇ ਹੁੰਦੇ ਤਾਂ ਉਹਨੂੰ ਆ ਕੇ ਲੈ ਕੇ ਜਾਂਦੇ, ਨਾ ਕਿ ਉਹਦਾ ਕੁਟਾਪਾ ਚਾੜ੍ਹਦੇ।
ਪੁੱਤ, ਤੂੰ ਸਹੀ ਕਹਿਨੀ ਹੈ। ਸ਼ੈਲੀ, ਤੂੰ ਉਹ ਕੁੜੀ ਨੂੰ ਚੰਗੀ ਤਰ੍ਹਾਂ ਨਹੀਂ ਜਾਣਦੀ ਜਿੰਨੀ ਚੰਗੀ ਤਰ੍ਹਾਂ ਅਸੀਂ ਜਾਣਦੇ ਹਾਂ। ਉਹੀ ਨਹੀਂ ਮੇਰੇ ਪੁੱਤ ਚਿੱਟੇ ਵਾਲ ਹੋਏ, ਮੇਰਾ ਉਮਰ ਦਾ ਤਜਰਬਾ। ਤੇਰੀ ਸਹੇਲੀ ਵੀ ਇੰਨੀ ਚੰਗੀ ਨਹੀਂ, ਮੈਂ ਤਾਂ ਉਹਨੂੰ ਅੱਖ ਤੋਂ ਹੀ ਪਛਾਣ ਗਈ ਸੀ।
ਉਹ ਤਾਂ ਉਹੀ ਨਹੀਂ ਵਰਤਣ ਜੋਗੀ, ਨਾ ਆਪ ਵਰਤੇ ਨਾ ਕਿਸੇ ਨਾਲ ਵਰਤਣ ਦਵੇ। ਉਹ ਤਾਂ ਕੁੜੀ ਇਹੋ ਜਿਹੀ ਆ ਨਾ, ਉਹਨੇ ਜ਼ਰੂਰ ਤੁਹਾਡੇ ਕੋਲ ਭਾਬੀ ਮੇਰੇ ਜਾਂ ਮੰਮੀ ਬਾਰੇ ਕੋਈ ਨਾ ਕੋਈ ਬੁਰਾਈ ਜ਼ਰੂਰ ਕੀਤੀ ਹੋਊਗੀ, ਤਾਂ ਕਿ ਉਹ ਤੁਹਾਡੇ ਘਰ 'ਚ ਵੀ ਅੱਗ ਲਾ ਸਕੇ।
ਗੱਲ ਤਾਂ ਦੀਦੀ ਸਹੀ ਕਹਿੰਦੇ ਨੇ। ਉਹ ਜਦੋਂ ਵੀ ਮੈਨੂੰ ਮਿਲਦੀ ਆ ਨਾ, ਮੰਮੀ ਤੇ ਦੀਦੀ ਦੇ ਖਿਲਾਫ ਭੜਕਾਉਂਦੀ ਆ, ਜਦ ਕਿ ਮੰਮੀ ਤੇ ਦੀਦੀ ਨੇ ਅੱਜ ਤੱਕ ਮੈਨੂੰ ਕੁਝ ਕਿਹਾ ਵੀ ਨਹੀਂ।
ਭਾਬੀ, ਸੱਚ ਕਹੀਂ, ਗੱਲ ਪੱਕੀ ਆ ਨਾ? ਇਹ ਤਾਂ ਨਹੀਂ ਹੋ ਸਕਦਾ ਵੀ ਉਹਨੇ ਸਾਡੇ ਖਿਲਾਫ ਤੈਨੂੰ ਕੁਝ ਨਾ ਕਿਹਾ ਹੋਵੇ।
ਹਾਂਜੀ ਦੀਦੀ, ਕਿਹਾ ਤਾਂ ਹੈ, ਪਰ
ਪੁੱਤ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ।
ਐਵੇਂ ਅੱਖਾਂ ਮੀਚ ਕੇ ਨਾ ਕਦੇ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਇੱਕ ਤਰਫੀ ਗੱਲ ਸੁਣ ਕੇ ਕਦੇ ਡਿਸੀਜਨ ਨਹੀਂ ਲੈਣਾ ਚਾਹੀਦਾ, ਕਿਉਂਕਿ ਅੱਧਾ ਸੱਚ ਜਾਂ ਫਿਰ ਉਹ ਅੱਧਾ ਝੂਠ ਹੁੰਦਾ। ਜੇਕਰ ਤੁਸੀਂ ਸਾਡੀ ਇਸ ਰਾਏ ਨਾਲ ਸਹਿਮਤ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਜੀ।